ਲੁਧਿਆਣਾ ਦੇ ਜਗਰਾਉਂ ਦੀ ਰਹਿਣ ਵਾਲੀ ਮਹੇਸ਼ਵਰੀ ਸਹਾਨੀ, ਜਿਸ ਦੇ ਬੇਟੇ ਦੀ ਬੇਵਕਤੀ ਮੌਤ ਹੋ ਗਈ ਸੀ, ਪਤੀ ਦੇ ਨਾਲ ਤਲਾਕ ਹੋ ਚੁੱਕਿਆ ਹੈ ਤੇ ਬੇਟੀ ਦੇ ਸਣੇ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ ਸੀ, ਯਾਨੀ ਕਿ ਆਪਣੇ ਮਾਂ-ਪਿਓ ਦੇ ਕੋਲ ਰਹਿੰਦੀ ਸੀ ਤੇ ਬੇਟੀ ਨੂੰ ਪੜ੍ਹਾਉਣ ਦੇ ਲਈ ਉਹ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਦੀ ਸੀ। ਬੇਟੀ ਦਾ ਜਨਮ ਦਿਨ ਆਉਂਦਾ ਹੈ, ਪਰ ਦੇਣ ਦੇ ਲਈ ਕੋਈ ਕੋਲੇ ਤੋਹਫਾ ਨਹੀਂ ਸੀ। ਪਰ ਜਨਮ ਦਿਨ ਦੇ ਉੱਪਰ ਬੇਟੀ ਦੇ ਕਹੇ ਸ਼ਬਦ ਯਾਦ ਸੀ ਕਿ ਮਾਂ, ਮੈਂ ਤੇਰੇ ਲਈ ਕਿਸਮਤ ਵਾਲੀ ਹਾਂ, ਮਾਂ, ਮੈਂ ਤੇਰੇ ਲਈ ਕਰਮਾਂ ਵਾਲੀ ਹਾਂ। ਤਾਂ ਇੱਕ ਦਿਨ ਮਹੇਸ਼ਵਰੀ ਸਾਹਨੀ ਇੱਕ ਮਸ਼ਹੂਰੀ ਦੇਖਦੀ ਆ, ਇੱਕ ਲੋਟਰੀ ਵਾਲੀ ਮਸ਼ਹੂਰੀ ਦੇਖਦੀ ਹੈ, ਇਹਦੇ ਵਿੱਚ ਇੱਕ ਬੱਚਾ ਕਰੋੜ ਦਾ ਇਨਾਮ ਜਿੱਤਿਆ ਹੁੰਦਾ ਉਸਨੇ, ਤੇ ਪਰ ਉਸਨੂੰ ਇਹ ਲੋਟਰੀ ਵਾਲੀ ਮਸ਼ਹੂਰੀ ਦੇਖ ਕੇ ਆਪਣੀ ਬੇਟੀ ਦੇ ਕਹੇ ਸ਼ਬਦ ਯਾਦ ਆ ਜਾਂਦੇ ਨੇ ਕਿ ਮਾਂ, ਮੈਂ ਤੇਰੇ ਲਈ ਕਰਮਾਂ ਵਾਲੀ ਹਾਂ, ਮਾਂ, ਮੈਂ ਤੇਰੇ ਲਈ ਕਿਸਮਤ ਵਾਲੀ ਹਾਂ। ਤਾਂ ਮਹੇਸ਼ਵਰੀ ਸਹਾਨੀ ਕੀ ਕਰਦੀ ਆ? ਉਹ ਲੋਟਰੀ ਪਾਉਣ ਦੇ ਬਾਰੇ ਸੋਚਦੀ ਆ। ਉਹ ਸੋਚਦੀ ਆ ਕਿ ਜੇਕਰ ਲੋਟਰੀ ਜਿੱਤ ਗਏ ਤਾਂ ਆਪਣੀ ਧੀ ਨੂੰ ਚੰਗੀ ਤਰ੍ਹਾਂ ਪੜ੍ਹਾ ਲਾਂਗੀ, ਇਸ ਦੀ ਜ਼ਿੰਦਗੀ ਸੰਵਰ ਜਾਵੇਗੀ। ਤਾਂ ਉਸਦੇ ਕੋਲ ਲੋਟਰੀ ਪਾਉਣ ਦੇ ਲਈ ਵੀ ਪੈਸੇ ਨਹੀਂ ਹੁੰਦੇ। ਉਸਦੇ ਕੰਨਾਂ ਵਿੱਚ ਪਾਈਆਂ ਵਾਲੀਆਂ ਹੁੰਦੀਆਂ ਨੇ ਤੇ ਆਪਣੇ ਗਹਿਣਿਆਂ ਨੂੰ ਗਿਰਵੀ ਰੱਖ ਕੇ, ਯਾਨੀ ਕਿ ਗਹਿਣਿਆਂ ਨੂੰ ਗਹਿਣੇ ਰੱਖ ਕੇ ਉਹ ਚਾਰ ਟਿਕਟਾਂ ਖਰੀਦਦੀ ਆ ਲੋਟਰੀ ਦੀਆਂ, ਤੇ ਉਸਨੂੰ ਉਮੀਦ ਹੁੰਦੀ ਆ ਕਿ ਜ਼ਰੂਰ ਮੇਰੀ ਲੋਟਰੀ ਲੱਗੇਗੀ, ਕਿਉਂਕਿ ਮੇਰੀ ਧੀ ਮੇਰੇ ਲਈ ਕਿਸਮਤ ਵਾਲੀ ਆ। ਤੇ ਆਪਣੀ ਧੀ ਦੇ ਨਾਮ ਦੇ ਉੱਪਰ ਉਹ ਚਾਰ ਲੋਟਰੀਆਂ ਪਾ ਦਿੰਦੀ ਆ। ਪਰ ਜਿਸ ਤਰੀਕੇ ਦੇ ਨਾਲ ਸਾਹਨੀ ਨੇ ਸੋਚਿਆ ਹੁੰਦਾ ਏ, ਉਸੇ ਤਰੀਕੇ ਦੇ ਨਾਲ ਹੁੰਦਾ ਏ, ਉਸ ਦੀ ਲੋਟਰੀ ਲੱਗ ਜਾਂਦੀ ਆ। ਲੱਖਾਂ ਦੀ ਨਹੀਂ, ਇੱਕ ਨਹੀਂ, ਦੋ ਨਹੀਂ, ਕੁੱਲ ਮਿਲਾ ਕੇ ਤਿੰਨ ਕਰੋੜ ਰੁਪਏ ਦੀ ਸਹਾਨੀ ਦੀ ਲੋਟਰੀ ਲੱਗ ਜਾਂਦੀ ਆ। ਉਹਨਾਂ ਦੇ ਪਰਿਵਾਰ ਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਪਰਿਵਾਰ ਖੁਸ਼ੀ ਦੇ ਵਿੱਚ ਰੋ ਪੈਂਦਾ ਹੈ ਕਿ ਅਸੀਂ ਜਿਸ ਉਮੀਦ ਦੇ ਨਾਲ ਲੋਟਰੀ ਪਾਈ ਸੀ, ਸਾਡੀ ਉਮੀਦ ਪੂਰੀ ਹੋਈ ਆ। ਵਾਕਈ ਮੇਰੀ ਧੀ ਮੇਰੇ ਲਈ ਕਰਮਾਂ ਵਾਲੀ ਆ, ਕਿਸਮਤ ਵਾਲੀ ਆ, ਜਿਸ ਦੇ ਨਾਮ ਦੇ ਉੱਪਰ ਮੈਂ ਲੋਟਰੀ ਪਾਈ ਸੀ ਤੇ ਅੱਜ ਅਸੀਂ ਕਰੋੜਪਤੀ ਬਣ ਗਏ ਆ। ਤੇ ਲੋਟਰੀ ਜਿੱਤਣ ਤੋਂ ਬਾਅਦ ਮਹੇਸ਼ਵਰੀ ਸਾਹਨੀ ਦਾ ਕਹਿਣਾ ਸੀ ਕਿ ਮੈਂ ਆਪਣੀ ਧੀ ਨੂੰ ਪੜ੍ਹਾਉਣ ਦੇ ਲਈ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ, ਹੁਣ ਅਸੀਂ ਲੋਟਰੀ ਜਿੱਤ ਗਏ ਹਾਂ ਤਾਂ ਮੈਂ ਆਪਣੀ ਬੇਟੀ ਦੀ, ਆਪਣੀ ਕੁੜੀ ਦੀ, ਆਪਣੀ ਬੱਚੀ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ, ਉਹ ਜ਼ਿੰਦਗੀ ਕੋਈ ਕਾਮਯਾਬ ਬਣੇ, ਇਸ ਦੇ ਲਈ ਮਿਹਨਤ ਕਰਾਂਗੀ ਤੇ ਇਹਨਾਂ ਪੈਸਿਆਂ ਦੀ ਵਰਤੋਂ ਆਪਣੀ ਧੀ ਦੀ ਜ਼ਿੰਦਗੀ ਨੂੰ ਸਵਾਰਨ ਦੇ ਲਈ ਕਰਾਂਗੀ। ਤਾਂ ਉਹਦਾ ਇਹ ਵੀ ਕਹਿਣਾ ਸੀ ਕਿ ਮੈਂ ਕਦੇ ਸੱਟਾ ਨਹੀਂ ਲਾਇਆ ਤੇ ਨਾ ਹੀ ਕਦੇ ਜੂਆ ਖੇਡਿਆ ਤੇ ਨਾ ਹੀ ਕਦੇ ਇਹ ਕਰਨਾ ਚਾਹੀਦਾ ਹੈ, ਕਿਉਂਕਿ ਜੂਏ ਖੇਡ ਕੇ ਕਦੇ ਵੀ ਤੁਹਾਡੀ ਕਿਸਮਤ ਨਹੀਂ ਬਦਲਦੀ। ਤਾਂ ਉਹ ਸ਼ਬਦ ਜਿਸ ਨੇ ਹਰ ਇੱਕ ਨੂੰ ਭਾਵੁਕ ਕਰ ਦਿੱਤਾ ਕਿ ਕਿਵੇਂ ਇੱਕ ਔਰਤ ਜਿਸ ਨੇ ਆਪਣੀ ਬੇਟੀ ਦੇ ਨਾਮ ਦੇ ਉੱਪਰ ਲੋਟਰੀ ਪਾਈ, ਜਿਸ ਨੂੰ ਸਭ ਤੋਂ ਵੱਧ ਜ਼ਰੂਰਤ ਸੀ ਤੇ ਲੋਟਰੀ ਉਸ ਨੂੰ ਹੀ ਨਿਕਲੀ। ਤਾਂ ਇਸ ਤੋਂ ਬਾਅਦ ਹਰ ਕੋਈ ਖੁਸ਼ ਸੀ ਕਿ ਜਦੋਂ ਪਰਮਾਤਮਾ ਕਿਸੇ ਦਾ ਸਾਥ ਦਿੰਦਾ ਹੈ ਤਾਂ ਵਾਕਈ ਜਦੋਂ ਪਰਮਾਤਮਾ ਦਿੰਦਾ ਹੈ ਤਾਂ ਛੱਪੜ ਪਾੜ ਕੇ ਹੀ ਦਿੰਦਾ ਹੈ। ਤੇ ਇਸ ਤੋਂ ਬਾਅਦ ਇਹ ਖਬਰ ਹੁਣ ਸੋਸ਼ਲ ਮੀਡੀਆ ਦੇ ਉੱਪਰ ਛਾਈ ਹੋਈ ਹੈ ਤੇ ਹਰ ਕੋਈ ਇਸ ਨੂੰ ਲਾਈਕ ਵੀ ਕਰ ਰਿਹਾ ਤੇ ਆਪਣੀ ਆਪਣੀ ਰਾਏ ਨੂੰ ਵੀ ਕਮੈਂਟ ਬਾਕਸ 'ਤੇ ਜਾ ਕੇ ਜ਼ਰੂਰ ਸਾਂਝਾ ਕਰ ਰਿਹਾ। ਤੇ ਇਸ ਤੋਂ ਪਹਿਲਾਂ ਵੀ ਜਦੋਂ ਇੱਕ ਵਿਅਕਤੀ ਨੂੰ ਲੋਟਰੀ ਨਿਕਲੀ ਸੀ ਬਠਿੰਡੇ ਦੇ ਵਿੱਚ, ਤਾਂ ਉਸਨੇ ਕਿਹਾ ਸੀ ਕਿ ਇਸ ਦੇ ਵਿੱਚੋਂ ਕੁਝ ਪੈਸੇ ਮੈਂ ਆਪਣੇ ਦੋਸਤ ਨੂੰ ਦਵਾਂਗਾ, ਉਹਨਾਂ ਦੀ ਜੋ ਬੇਟੀ ਹੈ ਉਸ ਦੇ ਭਵਿੱਖ ਨੂੰ ਸਵਾਰਨ ਦੇ ਲਈ। ਤਾਂ ਜਿਵੇਂ ਲੋਟਰੀਆਂ ਨਿਕਲਦੀਆਂ ਨੇ ਤਾਂ ਕੁਝ ਨਾਲ ਉਦਾਹਰਨਾਂ ਹੀ ਮਿਲਦੀਆਂ ਨੇ। ਜਦੋਂ ਉਹ ਬਠਿੰਡੇ ਲੋਟਰੀ ਨਿਕਲੀ ਸੀ ਤਾਂ ਉਸ ਵਿਅਕਤੀ ਦੇ ਕੋਲ ਚੰਡੀਗੜ੍ਹ ਆਉਣ ਤੱਕ ਦੇ ਲਈ ਵੀ ਪੈਸੇ ਨਹੀਂ ਸੀ। ਉਹ ਕਿਸੇ ਤੋਂ ਉਧਾਰੇ ਪੈਸੇ ਫੜ ਕੇ ਲੈ ਕੇ ਆਇਆ ਤੇ ਫਿਰ ਆਪਣੀ ਜੋ ਇਨਾਮ ਵਾਲੀ ਰਾਸ਼ੀ ਲੈਣ ਦੇ ਲਈ ਉਹ ਚੰਡੀਗੜ੍ਹ ਪਹੁੰਚਿਆ ਸੀ। ਧੰਨਵਾਦ।